ਸੈਕਟਰੀ ਨੀਤਨ ਜੀ ਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਗੁਰਦੇਵ ਸਿੰਘ ਜੀ ਦੇਵ ਮਾਨ ਇੱਕ ਟੋਕਨ ਆਫ ਲਵ ਸਰਦਾਰ ਭਗਵੰਤ ਸਿੰਘ ਮਾਨ ਨੂੰ ਦੇਣਗੇ। ਨਾਲ ਮੈਂ ਬੇਨਤੀ ਕਰਦਾ ਵਰਿੰਦਰ ਗੋਇਲ ਜੀ ਨੂੰ, ਉਹ ਵੀ ਜੁਆਇਨ ਕਰਨਗੇ। ਦੇ ਨਾਮ ਬਠਿੰਡਾ, ਫਾਜ਼ਿਲਕਾ, ਸੰਗਰੂਰ, ਮਾਨਸਾ, ਬਰਨਾਲਾ, ਲਹਿਰਾ ਗਾਗਾ, ਸੁਨਾਮ, ਮੁਕਤਸਰ ਸਾਹਿਬ, ਪਾਤੜਾਂ, ਮਹਿਲਾ ਚੌਂਕ, ਮੋਹਾਲੀ ਤੇ ਪਟਿਆਲਾ ਦੇ ਸਾਡੇ ਅਗਰਵਾਲ ਸਮਾਜ ਦੇ ਸਾਰੇ ਪ੍ਰਧਾਨ, ਮੈਂਬਰ ਸਾਹਿਬਾਨ ਸਾਡੀ ਇੱਥੇ ਰੌਣਕ ਵਧਾ ਰਹੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਵਿਚਕਾਰ ਬ੍ਰਹਮ ਕੁਮਾਰੀ ਆਸ਼ਰਮ ਤੋਂ ਸਾਡੀ ਭੈਣ ਬੀਨਾ ਜੀ ਵੀ ਇੱਥੇ ਹਾਜ਼ਰ ਨੇ।
ਦਿਸ਼ਾ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਜਨਮਦਾਤਾ ਅਰਵਿੰਦ ਕੇਜਰੀਵਾਲ ਸਾਹਿਬ ਵਿਸ਼ੇਸ਼ ਤੌਰ ਤੇ ਨਾਭਾ ਦੇ ਵਿੱਚ ਪਹੁੰਚੇ ਆ। ਸੋ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਸਵਾਗਤ ਕਰਦਾ। ਸਾਡੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਸਾਹਿਬ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਆ ਔਰ ਜਿੰਨੀ ਸਮੂਹ ਅਗਰਵਾਲ ਸਭਾ ਦੇ ਮੈਂਬਰ ਸਾਹਿਬਾਨ ਨੇ, ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਜਿਸ ਆਹ ਸਮਾਰਕ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਮਾਨ ਜੀ ਵੱਲੋਂ। ਇੱਥੇ ਇੱਕ ਬਹੁਤ ਹੀ ਸੁੰਦਰ ਜਿਹੜਾ ਉਹ ਮਹਾਰਾਜਾ ਅਗਰਸੈਨ ਦਰਬਾਰ ਬਣਨ ਜਾ ਰਿਹਾ, ਜਿਹੜਾ ਕਿ ਲਗਭਗ 5 ਕਰੋੜ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਏਗਾ। ਔਰ ਉਸ ਤੋਂ ਇਲਾਵਾ ਬਾਕੀ ਜਿਹੜੀ ਜਗ੍ਹਾ, ਇਹਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਵਟ ਕਰਕੇ ਇਹ ਖਿੱਚ ਦਾ ਕੇਂਦਰ ਜਿਹੜਾ ਬਣੇਗਾ। ਸੋ ਅੱਜ ਇਸ ਮੁਬਾਰਕ ਮੌਕੇ ਤੇ ਤੁਸੀਂ ਸਾਰੇ ਇਤਿਹਾਸਕ ਪਲ ਦੇ ਗਵਾਹ ਬਣੇ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਇੱਕ ਵਾਰ ਫੇਰ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ। ਬਹੁਤ ਬਹੁਤ ਮਿਹਰਬਾਨੀ। ਭਗਵਾਨ ਮਹਾਰਾਜਾ ਅਗਰਸੈਨ ਮਹਾਰਾਜ ਕੀ ਜੈ।
ਬਹੁਤ ਧੰਨਵਾਦ ਐਮਐਲਏ ਸਾਹਿਬ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਗਰਵਾਲ ਸਮਾਜ ਦੇ ਸਾਥੀ ਬਹੁਤ ਦੂਰੋਂ ਇੱਥੇ ਪਹੁੰਚੇ ਨੇ। ਮੈਂ ਪੰਜਾਬ ਨੂੰ ਆਪਣੇ ਮੁਖਾਰਬਿੰਦ ਤੋਂ ਸੰਬੋਧਨ ਕਰਨਗੇ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਅੱਜ ਮਹਾਰਾਜਾ ਅਗਰਸੈਨ ਪਾਰਕ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਅਗਰਸੈਨ ਅਗਰਵਾਲ ਸਭਾ ਨਾਭਾ ਵੱਲੋਂ ਮੈਂ ਸਾਰੀ ਸਭਾ ਨੂੰ, ਉਹਨਾਂ ਦੇ ਟਰਸਟੀਆਂ ਨੂੰ, ਲਾਈਫ ਮੈਂਬਰਾਂ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮੇਰੇ ਕੈਬਨਿਟ ਦੇ ਸਾਥੀ ਵਰਿੰਦਰ ਗੋਇਲ ਜੀ, ਸਾਡੇ ਵਿਧਾਨ ਸਭਾ ਦੇ ਵਿੱਚ ਕੁਲੀਗ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ, ਸਾਡੇ ਆਲੇ ਦੁਆਲੇ ਦੇ ਇਲਾਕੇ ਤੋਂ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਅਗਰਵਾਲ ਸਭਾ ਨਾਭਾ ਦੇ ਬਹੁਤ ਸਾਰੇ ਦੂਰੋਂ ਦੂਰੋਂ ਆਏ ਹੋਏ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ, ਅੱਜ ਵੀ ਪਾ ਰਹੇ ਹਾਂ। ਕੋਈ ਇਲੈਕਸ਼ਨ ਦਾ ਟਾਈਮ ਨਹੀਂ, ਕੋਈ ਰਾਜਨੀਤਿਕ ਰੈਲੀ ਨਹੀਂ। ਸਾਨੂੰ ਤਾਂ ਇਨਵੀਟੇਸ਼ਨ ਆਇਆ ਅਗਰਵਾਲ ਸਮਾਜ ਵੱਲੋਂ, ਅਸੀਂ ਕਿਹਾ ਜੀ ਆਵਾਂਗੇ। ਦੋ ਵਾਰ ਕੈਂਸਲ ਵੀ ਹੋ ਗਿਆ ਪ੍ਰੋਗਰਾਮ।
ਅੱਗੇ ਅੱਗੇ ਹੋ ਗਿਆ, ਪਰ ਅੱਜ ਦਾ ਦਿਨ ਮੈਨੂੰ ਕੱਲ੍ਹ ਵੀ ਮੌਸਮ ਦੇਖ ਕੇ ਲੱਗਦਾ ਸੀ ਕਿਤੇ ਫੇਰ ਨਾ ਦੁਬਾਰੇ ਕੈਂਸਲ ਹੋ ਜੇ, ਪਰ ਅੱਜ ਮੌਸਮ ਠੀਕ ਹੈ, ਠੰਡਾ ਵੀ ਹੈ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਖਾਸ ਤੌਰ ਤੇ ਜੋ ਮਾਵਾਂ ਭੈਣਾਂ ਇਸ ਸਮਾਗਮ 'ਚ ਆਈਆਂ। ਔਰ ਕੋਈ ਪੋਲੀਟੀਕਲ ਰਾਜਨੀਤਿਕ ਗੱਲ ਨਹੀਂ ਕਰਨੀ, ਸਿਰਫ ਇੰਨਾ ਹੀ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ।
ਤਾਂ ਹੀ ਨਹੀਂ ਬਾਈਟ ਕਰੀ, ਤਾਂ ਹੀ ਨਹੀਂ ਬਾਈਟ ਹੋਈ। ਇੱਕ ਮਿੰਟ ਬਈ,
ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀ ਭੁਗਤਾਂ ਕਰਕੇ, ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ 'ਚ ਲੋਕਾਂ ਦਾ ਸਾਥ ਚਾਹੀਦਾ। ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੁੰਗਾਰਾ ਵੀ ਮਿਲ ਰਿਹਾ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਹਾਂ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਨੂੰ WhatsApp ਤੇ ਜਾਂ ਟੋਲ ਫ੍ਰੀ ਨੰਬਰਾਂ ਤੇ ਫੋਨ ਆਉਂਦੇ ਨੇ, ਹਰ ਰੋਜ਼ ਕਾਰਵਾਈਆਂ ਵੀ ਕਰਦੇ ਹਾਂ। ਪਰ ਸਿਸਟਮ ਜਿਹੜਾ ਇੰਨਾ 75 ਸਾਲ ਦਾ, 70 ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜ੍ਹਾ ਟਾਈਮ ਲੱਗ ਜਾਊਗਾ, ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ, ਕਿਉਂਕਿ ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ। ਮੈਂ ਐਸੇ ਇਲਾਕਾ ਆਪਣਾ ਕੋਈ ਇੱਧਰ ਰਿਸ਼ਤੇਦਾਰੀਆਂ ਦੋਸਤੀਆਂ ਲਗਭਗ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ। ਨਾਭਾ, ਭਵਾਨੀਗੜ੍ਹ, ਅੱਗੇ ਮਹਿਲਾ ਚੌਂਕ, ਸੁਨਾਮ, ਇਹ ਸਾਡਾ ਪਿੰਡ ਆ ਜਾਂਦਾ ਹੈ। ਆਹ ਇੱਧਰ ਅਮਰਗੜ੍ਹ, ਬਾਗੜੀਆਂ, ਇਹ ਪਿੰਡ ਆ ਜਾਂਦੇ ਨੇ। ਇੱਧਰ ਰਖੜਾ, ਮੜੌਰ, ਹੈ ਨਾ, ਭਾਦਸੋਂ, ਦੋ ਸੋ ਜਿਹੜਾ ਮਕਾਨ ਬਣਾ, ਮਤਲਬ ਸੈਲਫ ਇੰਪਲਾਇਡ ਦਾ ਬੜਾ ਵੱਡਾ ਮੈਸੇਜ ਉਸ ਜ਼ਮਾਨੇ 'ਚ ਮੰਨਿਆ ਜਾਂਦਾ।
ਸਾਰੇ ਹੀ ਪਤਾ ਹੈ।
ਅਗਰਵਾਲ ਸਮਾਜ ਜਿਹੜਾ ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ, ਚਾਹੇ ਉਹ MSME ਹੋਵੇ, ਚਾਹੇ ਉਹ ਵੱਡੀ ਇੰਡਸਟਰੀ ਹੋਵੇ। ਖਾਸ
ਆਪਣੇ ਦੇਸ਼ ਨੂੰ ਸੰਬੋਧਨ ਕਰਨਗੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ।
मंच पे मौजूद पंजाब के हरमन प्यारे सरदार भगवंत सिंह मान साहब, मंच पे मौजूद हमारे कैबिनेट मिनिस्टर वरिंदर गोयल जी, नाभा कंस्टिट्यूएंसी के एमएलए देवमान साहब, अग्रवाल सभा के चेयरमैन अशोक बंसल जी, यहाँ पे आए हुए सभी मेरे प्यारे बहनों, भाइयों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम। सबसे पहले मैं अग्रवाल सभा को बहुत बहुत बधाई देता हूं कि आज इस ऐतिहासिक सभा में और ऐतिहासिक दिन, इस मौके पे, इस पवित्र स्थान पे, इस पवित्र मौके पे मुझे आमंत्रित किया, आप लोगों के बीच में शामिल होने का मौका दिया। इसके लिए मैं आप सबका बहुत बहुत आभारी हूँ, अग्रवाल सभा का बहुत बहुत आभारी हूँ। आज बड़ी खुशी का दिन है कि आज अग्रवाल स्मारक का यहाँ पे फाउंडेशन रखा गया। बहुत जल्दी ये बन के तैयार हो जाएगा। मुझे बताया गया कि ये बहुत भव्य और बहुत शानदार होगा और मैं समझता हूँ केवल उत्तर भारत नहीं, पूरे भारतवर्ष से लोग यहाँ पे आएंगे, महाराज अग्रसेन जी को अपनी श्रद्धांजलि देंगे, अपने आदर सत्कार देंगे और उनके जीवन से प्रेरणा लेके जाएंगे। मैं भी अग्रवाल समाज का सदस्य हूं, आप ही लोगों के बीच का व्यक्ति हूं। हम सब अग्रवाल महाराजा अग्रसेन जी के वंशज हैं और उनके बारे में जितना कहा जाए उतना कम है। उनका सबसे बड़ा संदेश अहिंसा का संदेश था, भाईचारे का संदेश था। और आज मुझे बेहद खुशी है कि अग्रवाल समाज, जिनको बनिया समाज भी कहते हैं, सबसे शांति प्रिय लोग आपको पूरी दुनिया के अंदर बनिए समाज के लोग मिलेंगे। सबसे शांति प्रिय लोग, किसी से लड़ाई झगड़ा नहीं करना, अपने काम से काम रखना। अक्सर 90% से ज्यादा लोग अपने व्यापार में, बिजनेस में, इंडस्ट्री में लगे रहते हैं। अपना सुबह जाना, शाम को आना, काम करना, रात दिन 24 घंटे मेहनत करना, यही हमारे समाज के लोगों की, और खूब मेहनती लोग हैं। 24 घंटे रात दिन खून पसीना बहाते हैं।
मैं कल से सोच रहा था, यहां जब आना था, मैं अभी वरिंदर गोयल जी से भी बात कर रहा था, क्या आपने कभी बनिया समाज के, अग्रवाल समाज के किसी आदमी को भीख मांगते देखा है? मुझे नहीं लगता, मेरे को तो याद नहीं आता। अग्रवाल समाज का हर आदमी मेहनत करके खाना चाहता है। अग्रवाल समाज के हर आदमी का हाथ यूं रहता है, कभी भी यूं नहीं रहता।